ਸਾਰਿਆਂ ਨੂੰ ਵੈਗਰ ਜਿੱਕਾ ਖਾਲਸਾ ਵੈਗਰ ਜਿੱਕਾ ਪਤੇ ਇਹ ਜੀ ਕਰ ਰਹੇ ਆ ਨਕਲੀ ਦੁੱਧ ਕਰਕੇ ਵੀ ਸ਼ਹਿਰ ਚ ਬਹੁਤ ਜਾਣ ਨਕਲੀ ਦੁੱਧ ਵੇਗਰ ਪਨੀਰ ਖੋਆ ਕਿਉਂ ਕਿਉਂ ਨਕਲੀ ਵੇਗਰ ਸੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਥੋੜੇ ਦਿਨ ਪਹਿਲੇ ਇਹ ਜੀ ਜੀ ਨੂੰ ਲੱਗਿਆ ਵੀ ਸ਼ਹਿਰ ਚ ਤੜਾ ਤੜਾ ਚੀਜ਼ਾਂ ਵੇਖ ਰੀਆਂ ਨੇ ਕੋਈ ਆਹੋ ਕਾਨੂੰਨ ਬਣਾਓ ਕਾਰਵਾਈ ਕਰੋ ਇਹਨਾਂ ਦੇ ਜਿਹੜਾ ਵੀ ਨਕਲੀ ਕੰਮ ਬੰਦ ਹੋ ਜਵੇ ਸਾਰਿਆਂ ਦਾ ਤੇ ਬਾਕੀ ਮੇਰੀ اپੀਲ ਸ਼ਹਿਰ ਵਾਸੀਆਂ ਨੂੰ ਚੰਗੀ ਚੀਜ਼ ਖਾਓ ਪੀਓ ਵੀਰੋ ਥੋੜੀ ਖਾ ਲੋ ਥੋੜੀ ਖਾ ਲੋ ਚੰਗੀ ਚੀਜ਼ ਲਵੋ ਇਹ ਨਾ ਵੇਖੋ ਵੀ ਸਸਤੀ ਹੈ ਚਲੋ ਜਿਹੜੀ ਨਾ ਮਹਿੰਗੀ ਤੇ ਕੋਈ ਡਰਨੀ ਮਗਰ ਚੀਜ਼ ਚੰਗੀ ਜ਼ਰੂਰੀ ਹੈ ਯਾਰ ਬੱਚਿਆਂ ਸੇਹ ਦਾ ਨਾ ਖਲਵਾੜ ਕਰੋ ਸਾਰੇ ਸ਼ਹਿਰ ਵਾਸੀਆਂ ਨੂੰ ਪੀਲੇ ਚੰਗੀ ਤੇ ਵਧੀਆ ਚੀਜ਼ ਲਵੋ ਤੇ ਚੰਗੇ ਦੁਕਾਨਾਂ ਤੋਂ ਲਵੋ ਜੀ ਕਿਹੜੀ ਜਗ੍ਹਾ ਤੋਂ ਇਹ ਜਿਹੜੇ ਪਨੀਰ ਕੱਚਾ ਪਨੀਰ ਜਿਹੜਾ ਕੀ ਕਹਿੰਦੇ ਫਰਾਵ ਜਿਹੜੀ ਚੀਜ਼ ਆਉਂਦੀ ਹੈ ਕਿੱਥੋਂ ਆਉਂਦੀ ਹੈ ਤੁਸੀਂ ਕਦੀ ਸ਼ਿਕਾਇਤ ਕੀਤੀ ਹੈ ਇਹਦੇ ਬਾਰੇ ਲੋਕਲ ਅਫਸਰ ਜਿਹੜੇ ਜਾਂ ਹੈਲਥ ਅਫਸਰ ਨੇ ਉਹਨਾਂ ਨਾਲ ਕਦੀ ਹਾਂਜੀ ਕੀਤੀ ਹੈ ਜੀ ਕੀ ਉਹਨਾਂ ਦਾ ਕਹਿਣਾ ਹੈ ਉਹ ਇਹੀ ਕਹਿੰਦੇ ਵੀ ਕੋਈ ਨਾ ਕਾਰਵਾਈ ਕਰਦੇ ਆ ਸੈਂਪਲ ਭਰਦੇ ਨੇ ਮਗਰ ਕਾਰਵਾਈ ਕੋਈ ਨਹੀਂ ਉਹਨਾਂ ਦੇ ਸਿਰਫ ਸੈਂਪਲ ਭਰ ਕੇ ਜਾਂਦੇ ਮੋੜ ਕੇ ਫਿਰ ਉਹ ਹੀ ਕੰਮ ਕਰੀ ਜਾਂਦੇ ਆ ਕੋਈ ਕਾਰਵਾਈ ਠੋਸ ਨਹੀਂ ਹੁੰਦੀ ਇਹ ਸ਼ਹਿਰ ਦੇ ਵਿੱਚੋਂ ਆਉਂਦਾ ਜਾਂ ਸ਼ਹਿਰ ਦੇ ਬਾਹਰੋਂ ਜ਼ਿਲ੍ਹੇ ਦੇ ਵਿੱਚੋਂ ਆਉਂਦਾ ਸ਼ਹਿਰ ਦੇ ਬਾਹਰੋਂ ਜ਼ਿਆਦਾ ਆਉਂਦਾ ਬੰਦੇ ਸ਼ਹਿਰਾਂ 'ਚ ਵੀ ਆਪਣੇ ਹੈਗਾ ਮਗਰ ਸ਼ਹਿਰ ਦੇ ਬਾਹਰੋਂ ਜਿਹੜਾ ਉਹ ਜ਼ਿਆਦਾ ਕੰਮ ਇਹ ਪ੍ਰਧਾਨ ਜੀ ਨਕਲੀ ਦੁੱਧ ਕਾਰਨ ਤੁਹਾਡੇ ਕਿਤੇ ਤੁਹਾਡੇ ਧੰਦੇ ਤੇ ਕਿੰਨੀਆਂ ਕ ਸਮੱਸਿਆ ਆ ਰਹੀਆਂ ਨੇ ਕੀ ਕੀ ਸਮੱਸਿਆ ਆ ਰਹੀਆਂ ਬਹੁਤੀਆਂ ਆਉਦੀਆਂ ਆ ਰਹੀਆਂ ਨੇ ਲੋਕੀ ਕੰਮ ਛੱਡੀ ਗਏ ਰਹੇ ਦਿਨੋਂ ਦਿਨ ਰੇਟ ਨਹੀਂ ਮਿਲ ਰਿਹਾ ਰੇਟ ਨਹੀਂ ਮਿਲਦਾ ਰੇਟ ਤਾਂ ਨਹੀਂ ਨਕਲੀ ਕਰਕੇ ਸਸਤੇ ਨੂੰ ਪੈ ਰਹੇ ਨੇ ਸਸਤੇ ਜਿਹੇ ਨੂੰ ਲੈ ਰਹੇ ਨੇ ਨਕਲੀ ਜਿਹੀ ਲੈ ਰਹੇ ਨੇ ਸਾਡੀ ਅਪੀਲ ਇਹ ਵੀ ਚੰਗੀ ਤੇ ਸਹੀ ਚੀਜ਼ ਲਵੋ ਚੰਗੇ ਦੁਕਾਨਦਾਰ ਤੋਂ ਲਵੋ ਕਿ ਰੇਟ ਪਿੱਛੇ ਨਾ ਜਾਓ ਮੱਛੀਆਂ ਸੇਲ ਨਾਲ ਖਲਵਾ ਜਿਹੜੇ ਨਕਲੀ ਦੁੱਧ ਆ ਕਿੰਨਾ ਕ ਹਾਨੀ ਕਰਕੇ ਸਰੀਰ ਦੇ ਲਈ ਇਹ ਤਾਂ ਸਾਰਾ ਹਨੇਰੀ ਕਰ ਗਿਆ ਜੀ ਬਿਮਾਰੀਆਂ ਨਿਹਰੀਆਂ ਬੱਚਿਆਂ ਦਾ ਜਿਆਦਾ ਲੱਗਦੀਆਂ ਸੀ ਸੀਐਮ ਸਾਹਿਬ ਕੇ ਗੱਲ ਦੱਸਿਆ ਵੀ ਸੀਐਮ ਸਾਹਿਬ ਨਾਲ ਸੀ ਮਿਲੇ ਸੀਗੇ ਉਹਨਾਂ ਨੇ ਕੀ ਤੁਹਾਨੂੰ ਸ਼ਸਨ ਦਿੱਤਾ ਸੀ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਨੂੰ ਫੋਨ ਕਰਾਂਗਾ ਬਾਅਦ ਚੋਂ ਪਤਾ ਲੱਗਾ ਵੀ 28 ਤੱਕ ਸੈਸ਼ਨ ਹੈ 29 ਤਰੀਕ ਨੂੰ ਫਿਰ ਮੈਨੂੰ ਉਹਨਾਂ ਨੇ ਬੁਲਾਉਣ ਦਾ ਦੱਸ ਦਿੱਤਾ ਤੁਹਾਡੇ ਵੱਲੋਂ ਵੀ ਫੜਵਾਏ ਜਾਂਦੇ ਆ ਜੀ ਜਿਹੜੇ ਕਿਤੇ ਨਕਲੀ ਦੁੱਧ ਬਣਵਾਉਂਦੇ ਆ ਘਿਓ ਬਣਾਉਂਦੇ ਕੁਝ ਵੀ ਨਹੀਂ ਅਸੀਂ ਹੁਣ ਸ਼ੁਰੂ ਕਰਾਂਗੇ ਮੈਡਮ ਨਾਲ ਗੱਲ ਹੋਈ ਹੈ ਕੋਈ ਤੁਹਾਡੇ ਕੋਲ ਕਲਿੱਪ ਕੋਈ ਵੀਡੀਓ ਕੋਈ ਹੈਗੀ ਹੈ ਕੀ ਉਧਰ ਦੀ ਹਾਂਜੀ ਹੈਗੀਆਂ ਜੀ ਗਣ ਨਕਲੀ ਬੰਦਾ ਪੈ ਬਕਾ ਅਸੀਂ ਤੁਹਾਨੂੰ ਰਿਪੋਰਟ ਕਰਦੇ ਹਾਂ ਜੀ ਹਾਂ ਜੀ ਮੇਰਾ ਭਪਿੰਦਰ ਸਿੰਘ ਜੀ ਡੈਰੀ ਮੈਂਬਰ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ ਹਾਂ ਜੀ ਜਦੋਂ ਪ੍ਰਧਾਨ ਸਾਹਿਬ ਨੇ ਦੱਸਿਆ ਜੀ ਇਹ ਮਲਾਵਟਖੋਰੀ ਦੇ ਵਿਰੁੱਧ ਅਸੀਂ ਕਰ ਰਹੇ ਹਾਂ ਜੀ ਮਲਾਵਟਖੋਰੀ ਨੇ ਬਹੁਤ ਵੱਡੇ ਪੱਧਰ ਤੇ ਸਾਡਾ ਨੁਕਸਾਨ ਕੀਤਾ ਜੀ ਸਾਡੇ ਭਰਾ ਜਿਹੜੇ ਡੈਰੀ ਫਾਰਮ ਵਾਲੇ ਆ ਉਹ ਦਿਨ ਦਿਨ ਡੈਰੀ ਛੱਡ ਰਹੇ ਆ ਅੱਕਲ ਪਰਸੋ ਦੋ ਡੈਰੀਆਂ ਵੇਚ ਗਿਆ ਹੀ ਹੋਰ ਇਹਦਾ ਮੁੱਖ ਕਾਰਨ ਇਹ ਬਨ ਰੇਟ ਨਹੀਂ ਸਹੀ ਮਿਲਦਾ ਰੇਟ ਸਹੀ ਨਾ ਮਿਲਣ ਦਾ ਕਾਰਨ ਮਲਾਵਟਖੋਰੀ ਆ ਜੀ ਇਹ ਤੰਦਾ ਪੰਜਾਬ ਦਾ ਇੱਕ ਸੈਕਤੰਦਾ ਸੀ ਬਹੁਤ ਮੁਨਾਫੇ ਵਾਲਾ ਤੰਦਾ ਸੀ ਲੋਕ ਆਪਣੇ ਘਰ ਚ ਆਪਣਾ ਘਰ ਦਾ ਸਾਰਾ ਖਰਚਾ ਚਲਾਉਂਦੇ ਸੀ ਇਸ ਤੋਂ ਜਦੋਂ ਨਾਲ ਸਹੀ ਰੇਟ ਨਾ ਮਿਲਿਆ ਲੋਕ ਛੱਡ ਕੇ ਮਜਬੂਰ ਹੋ ਗਏ ਤੇ ਕੁਝ ਵਿਦੇਸ਼ਾਂ ਵੱਲ ਨੂੰ ਕਰ ਗਏ ਕੋਈ ਨੌਕਰੀਆਂ ਕਰਨ ਲੱਗ ਗਏ ਸਾਰੇ ਪਸ਼ੂ ਵੇਚ ਗਏ ਜੀ ਪਿੰਡਾਂ ਚ ਵੀ ਵੇਚ ਗਏ ਤੇ ਧਰਨੇ ਮਾਰਨ ਲੱਗ ਗਏ ਸਰਕਾਰ ਤੋਂ ਮੰਗ ਕਰਦੇ ਨੇ ਨੌਕਰੀਆਂ ਦੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਇਹ ਤੰਦੇ ਨੂੰ ਜੇ ਬਚਾਉਣਾ ਤੇ ਮਲਾਵਟਖੋਰੀ ਤੋਂ ਉਹਨੂੰ ਬਚਾਇਆ ਜਾਵੇ ਤੇ ਇਸ ਦੇ ਨਾਲ ਬਹੁਤ ਫਰਕ ਪਊਗਾ ਸਮਾਜ ਦੇ ਵਿੱਚ ਬਹੁਤ ਫਰਕ ਪਊਗਾ ਜੀ ਜਿਹੜੀ ਵਾਰਦਾਤਾ ਹੁੰਦੀ ਆ ਵਾ ਵੇਲੇ ਲੋਕ ਤੁਰੇ ਫਿਰਦੇ ਉਹ ਸਾਰੇ ਆਪਣੇ ਕਾਰੋਬਾਰ ਚ ਲੱਗ ਜਾਣਗੇ ਇਹਦਾ ਕੋਈ ਕਲਿੱਪ ਹੈਗਾ ਤੁਹਾਡੇ ਕੋਲ ਨਕਲੀ ਜਿਹੜੇ ਵਿਖਰੇ ਆ ਵਾ ਹਾਂਜੀ ਹੈਗਾ ਜੂ ਤਾਂ ਉਹ ਵੀ ਤੁਹਾਨੂੰ ਦਿਖਾਉਣਾ ਹੈ ਜੀ ਸਿਹਤ ਵਿਭਾਗ ਨਾਲ ਤੁਸੀਂ ਗੱਲ ਕੀਤੀ ਸਿਹਤ ਵਿਭਾਗ ਨੂੰ ਤਾਂ ਕਰੀ ਨਾ ਜੇ ਜੇ ਚੋਰੀ ਛਿਪੇ ਵਿਗਦਾ ਹੋਵੇ ਸ਼ਰਮ ਸਾਰੀਆਂ ਜਿਹੜੀ ਜਨਤਕ ਥਾਵਾਂ ਵਾ ਮੰਡੀਆਂ ਵਾ ਸਬਜ਼ੀ ਮੰਡੀ ਉਹਨਾਂ ਸ਼ਰਮ ਵਿਗ ਰਿਹਾ ਜੀ 200 ਰੁਪਏ 220 ਰੁਪਏ ਕੋਈ ਕੰਮਪਲੀਟ ਨਹੀਂ ਕੀਤੀ ਸਾਡੇ ਪਿੰਲੋ ਜੀ ਹਾਂ ਪ੍ਰਧਾਨ ਸਾਹਿਬ ਨੇ ਕੀਤੀ ਕਿ ਮਲੇੜ ਜੀ ਕੋਈ ਐਕਸ਼ਨ ਕੋਈ ਕਾਰਵਾਈ ਨਹੀਂ ਹੋ ਜੀ ਕੋਈ ਬਸ ਪ੍ਰੋਸਟਾ ਦੇਣ ਦੀ ਕਾਰਵਾਈ ਹੋਊ ਜਿਵੇਂ ਕਹਿੰਦੇ ਉਲਟਾ ਸਾਡੇ ਸੈਂਪਲ ਭਰਾਵਾਂ ਦੇ ਭਰਲਾ ਪੈਂਦੇ ਆ ਇਹ ਵਿਚਾਰੇ ਡਰ ਜਾਂਦੇ ਵੀ ਪ੍ਰਧਾਨ ਸਾਹਿਬ ਤੁਸੀਂ ਇਹ ਕੀ ਕਰਨ ਲੱਗ ਪਏ ਜੀ ਕਾਰਵਾਈ ਉਹਨੇ ਤੇ ਕਰਨੀ ਦੀ ਉਹ ਕਰਦੇ ਸਾਡੇ ਤੇ ਦਿੰਦੇ ਆ ਜੀ ਕੀ ਮੰਗ ਕੀ ਅਸਰ ਤੁਹਾਡੇ ਉਰ ਸਿੱਧੂ ਭਗਤ ਨੂੰ ਕੀ ਮੰਗਣਾ ਸਾਡੀ ਸਿੱਧੂ ਭਗਤ ਤੁਸੀਂ ਮੰਗਿਆ ਵੀ ਇਨ੍ਹਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਕੰਮ ਇਹ ਬੰਦ ਕਰ ਦਿੱਤਾ ਜਾਵੇ ਤੇ ਜਦ ਪਸ਼ੂ ਪਾਲਕ ਹੈ ਉਹ ਸਹੀ ਆਪਣੇ ਦੁੱਧ ਦਾ ਮੁੱਲ ਲੈ ਸਕਣ ਤਾਂ ਹੀ ਸਾਡਾ ਧੰਦਾ ਮਰ ਆਵੇ ਜਾਊਗਾ ਨਾ ਜੀ ਲੋਕ ਤੇ ਮਜਬੂਰ ਹੋ ਗਿਆ ਜੀ ਕੰਮ ਛੱਡਣ ਨੂੰ ਕੋਈ ਵਧੀਆ ਸ਼ਤਰੇ ਫਿਰਦਾ ਖਾਲੀ ਤੇ ਦੇਚੇ ਤਰੇ ਫਿਰਦਾ 10-12000 ਰੁਪਏ ਮਹੀਨਾ ਬਣਦਾ ਜੇ ਕੋਈ ਚੰਗਾ ਡੈਰੀ ਫਾਰਮ ਪਿੰਡ 'ਚ ਕਰੂਗਾ 20-25 ਡੰਗਰ ਦਾ ਖੁੱਦੋਂ 1.5 ਤੋਂ 2 ਲੱਖ ਰੁਪਏ ਮਹੀਨਾ ਬੱਜ ਜਾਂਦਾ ਜੀ ਇਸ ਨਾਲ 5-10 ਪਰਿਵਾਰ ਸਿੱਧੇ ਸਿੱਧੇ ਤੌਰ ਤੇ ਵਿੱਚ ਜੁੜ ਜੰਦੇ ਤਾਂ ਹੋਰ ਵੀ ਲੋਕਾਂ ਨੂੰ ਇਸ ਧੰਦੇ ਨਾਲ ਲਾਭ ਹੋਊਗਾ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਖਿਲਾਫ ਜੀ ਤੇ ਇਹਦੇ ਨਾਲ ਇੱਕ ਹੋਰ ਕਾ ਅਸੀਂ ਮੰਗ ਕਰਦੇ ਆਂ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਇਸ ਸਸਤੇ ਦੇ ਚੱਕਰ ਦੇ ਵਿੱਚ ਆਪਣੇ ਬੱਚਿਆਂ ਨਾਲ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ ਚੰਗਾ ਲਾਓ ਵਧੀਆ ਲਾਓ ਵਧੀਆ ਖਾਓ ਲੋਕੀ ਕਿੱਦਾਂ ਪਛਾਣ ਕਰਨਗੇ ਜੰਮੀ ਚੀਜ਼ ਆ ਜਾਂ ਮਾੜੀ ਆ ਨਿਸ਼ਾਨ ਕਿੱਦਾਂ ਹੈ ਜੀ ਨਕਲੀ ਆ ਸ਼ਾਨਦਾ ਤੁਹਾਨੂੰ ਦੱਸ ਦਿਆਂ ਜੀ ਮੈਂ ਇੱਕ ਮਿੰਟ ਹਾਂਜੀ ਨਾਮ ਇਧਰ ਕਰਾਵਾਂ ਅੰਗਰੇਜ਼ ਸਿੰਘ ਸੰਧੂ ਜੀ ਮੈਂ ਹਾਂਜੀ ਤੁਸੀਂ ਸਵਾਲ ਕੀਤਾ ਸੀਗਾ ਕਿ ਚੈੱਕ ਕਰਨਾ ਹਾਂਜੀ ਹਾਂਜੀ ਅਸਲੀ ਤੇ ਨਕਲੀ ਤੁਹਾਨੂੰ ਕਿਵੇਂ ਪਤਾ ਲੱਗਦਾ ਆਮ ਜਨਤਾ ਨੂੰ ਕਿੱਦਾਂ ਪਤਾ ਲੱਗਦਾ ਆਮ ਜਨਤਾ ਨੂੰ ਕਿਵੇਂ ਪਤਾ ਲੱਗਦਾ ਮੈਂ ਤੁਹਾਨੂੰ ਦੱਸਦਾ ਕਿ ਸਾਹਮਣੇ ਰਿਸ਼ੀ ਨਗਰ ਮੱਲਾ ਵਾਈ ਬਲਾਕ ਉੱਥੇ ਹਰਭਜਨ ਸਿੰਘ ਨਾਂ ਦੇ ਇੱਕ ਸਾਡੇ ਦੋਸਤ ਕਹਿ ਲਓ ਜਾਂ ਸਾਡੇ ਗਾਹਕ ਕਹਿ ਲਓ ਉਹਨਾਂ ਨੇ ਪਿਛਲੇ ਸਾਲ ਦੁੱਧ ਮੇਰੇ ਤੋਂ ਸ਼ੁਰੂ ਕੀਤਾ ਸੀਗਾ ਤੇ 3 ਕਿਲੋ ਦੁੱਧ ਲੈਣਾ ਸ਼ੁਰੂ ਕੀਤਾ। ਔਰ 15 ਦਿਨਾਂ ਬਾਅਦ ਉਹਨਾਂ ਨੇ 2.5 ਕਿਲੋ ਦੁੱਧ ਕਰ ਦਿੱਤਾ। ਫਿਰ ਇੱਕ ਮਹੀਨਾ ਹੋਇਆ ਮਤਲਬ 15 ਦਿਨ ਹੋਰ ਹੋਏ ਤਾਂ ਉਹਨਾਂ ਨੇ 2 ਕਿਲੋ ਦੁੱਧ ਕਰਤਾ। ਜਿੱਥੇ ਉਹ 3 ਕਿਲੋ ਦੁੱਧ ਲੈਂਦੇ ਸੀ ਉੱਥੇ ਉਹਨਾਂ ਨੇ 2 ਕਿਲੋ ਦੁੱਧ ਲੈਣਾ ਸ਼ੁਰੂ ਕਰਤਾ ਤੇ ਉਹਨਾਂ ਨੂੰ ਪੁੱਛਿਆ ਗਿਆ ਜਦੋਂ ਮੈਂ ਕਿਹਾ ਵੀ ਸਰਦਾਰ ਜੀ ਤੁਸੀਂ 3 ਕਿਲੋ ਦੁੱਧ ਲੈਣਾ ਸਾਡੇ ਕੋਲ ਸ਼ੁਰੂ ਕੀਤਾ ਸੀ। ਕੀ ਗੱਲ ਹੁਣ 2 ਕਿਲੋ ਕਿਉਂ ਸ਼ੁਰੂ ਕਰਤਾ? ਉਹ ਕਹਿੰਦੇ ਜੀ ਜਿਹੜਾ ਅਸੀਂ 3 ਕਿਲੋ ਦੁੱਧ ਲੈਂਦੇ ਸੀਗੇ ਸਿੱਧੇ ਰੂਪ ਦੇ ਵਿੱਚ ਤੁਹਾਨੂੰ ਇਹ ਦੱਸ ਦਿਆਂ ਕਿ ਦੁੱਧ ਮਾਰਾ ਸਾਨੂੰ ਮਿਲਦਾ ਸੀਗਾ। ਉਹਦੇ ਵਿੱਚ ਜਾਂ ਪਾਣੀ ਮਿਕਸ ਸੀਗਾ ਜਾਂ ਕੀ ਮਿਕਸ ਸੀਗਾ ਹੁਣ ਅਸੀਂ 3 ਕਿਲੋ ਤੋਂ 2.5 ਕਿਲੋ ਪਹਿਲਾਂ ਕੀਤਾ ਸੀਗਾ ਕਿ ਸ਼ਾਇਦ ਸਾਡਾ 2.5 ਕਿਲੋ ਨਾਲ ਵਧੀਆ ਸਰ ਜਾਊਗਾ ਪਰ ਹੁਣ 2.5 ਕਿਲੋ ਤੋਂ 2 ਕਿਲੋ ਤੇ ਅਸੀਂ ਇਸ ਕਰਕੇ ਆ ਗਏ ਆ ਕਿ 2 ਕਿਲੋ ਦੁੱਧ ਜਿਹੜਾ ਉਹ 3 ਕਿਲੋ ਦੁੱਧ ਦਾ ਮੁਕਾਬਲਾ ਕਰ ਰਿਹਾ 3 ਕਿਲੋ ਦੁੱਧ ਦੇ ਵਿੱਚੋਂ ਜਿੰਨਾ ਮੱਖਣ ਨਿਕਲਦਾ ਸੀਗਾ ਓਨਾ ਮੱਖਣ 2 ਕਿਲੋ 'ਚੋਂ ਨਿਕਲ ਰਿਹਾ ਜਿਸ ਤਰ੍ਹਾਂ ਜਿਹੜਾ ਜੋ ਵੀ ਅਸੀਂ ਕਰਦੇ ਸੀਗੇ 3 ਕਿਲੋ ਤੋਂ ਜਿੰਨਾ ਕੰਮ ਅਸੀਂ ਲੈਂਦੇ ਉਹਨਾਂ 2 ਕਿਲੋ ਦੁੱਧ ਤੋਂ ਲੈ ਲੈ ਰਹੇ ਆ ਇਹ ਇੱਕ ਵੱਡੀ ਨਿਸ਼ਾਨੀ ਆ ਔਰ ਤੁਸੀਂ ਆਪ ਵੀ ਕਿਤੇ ਦੇਖਿਓ ਤੁਸੀਂ ਕਿਸੇ ਜਗ੍ਹਾ ਤੋਂ ਨਕਲੀ ਦੁੱਧ ਲਿਓ ਜਾਂ ਘੱਟ ਫੈਂਟ ਵਾਲਾ ਲਿਓ 4 ਫੈਂਟ ਦਾ ਦੁੱਧ ਲਾਹੋਗੇ ਜ ਉਹਦੇ ਵਿੱਚ ਜਾਂ ਤਾਂ ਪਾਣੀ ਮਿਲੇ ਆਊਗਾ ਜਾਂ ਕੋਈ ਉਹਦੇ ਵਿੱਚ ਹੋਰ ਕੋਈ ਮਲਬੜ ਖਰੀ ਹੋਈ ਹੋਊਗੀ ਸਾਡੇ ਦੁੱਧ ਜਦੋਂ ਸਾਢੇ 6 ਫੈਂਟ ਦਾ ਜਾਂ 7 ਫੈਂਟ ਦਾ ਦੁੱਧ ਲਾਹੋਗੇ ਤਾਂ ਤੁਹਾਨੂੰ ਕਿੰਨੀ ਤਸੱਲੀ ਹੋਊਗੀ ਔਰ ਉਹਦਾ ਟੇਸਟ ਕਿੰਨਾ ਵਧੀਆ ਹੋਊਗਾ ਉਹ ਤੁਹਾਨੂੰ ਪਤਾ ਲੱਗ ਜਾਊਗਾ ਉਹ ਤਾਂ ਉਲਟਾ ਬੈਨੀਫਿਟ ਹੈ ਉਲਟਾ ਬੈਨੀਫਿਟ ਤੇ ਚੰਗੀ ਫੈਂਟ ਦਾ ਜਿਹੜਾ ਘਰ ਦਾ ਆਪਣਾ ਮੱਖਣ ਕਿਉਂ ਕਰਦਾ ਹੀ ਬਣੂਗਾ ਆਪਾਂ ਕੁਆਲਿਟੀ ਨੂੰ ਕੁਆਲਿਟੀ ਦੇ ਵਿੱਚ ਹੀ بڑا ਅੰਤਰ ਹੋਣਾ ਵਾ ਤੇ ਪ੍ਰਧਾਨ ਜੀ ਨੇ ਇਹ ਤੁਹਾਨੂੰ ਦੱਸਿਆ ਜਿਵੇਂ ਕਿ ਦੇਖੋ ਹੁਣ ਤੁਸੀਂ ਜੇ 200 ਰੁਪਏ ਕਿਲੋ ਪਨੀਰ ਹੋਇਆ ਤੇ ਆਪਾਂ ਆਮ ਐਵਰੇਜ ਵੀ ਜੇ ਆਪਾਂ 65-70 ਰੁਪਏ ਦੁੱਧ ਦੀ ਵੀ ਲਾਲਗੀ ਅੱਜ ਦੀ ਤਰੀਕ ਦੇ ਵਿੱਚ ਤਾਂ 65-70 ਰੁਪਏ ਦੇ ਹਿਸਾਬ ਨਾਲ ਹਾਂਜੀ 5 ਕਿਲੋ ਦੁੱਧ ਦੇ ਹਿਸਾਬ ਨਾਲ 5 ਕਿਲੋ ਦੁੱਧ ਨੂੰ ਆਪਾਂ 65 ਨਾਲ ਕੈਲਕੂਲੇਟ ਕਰੀਏ ਤੇ ਕਿੰਨੇ ਦਾ ਬਣਦਾ ਹਾਂਜੀ ਔਰ 5 ਕਿਲੋ ਚ 1 ਕਿਲੋ ਪਨੀਰ ਨਿਕਲਦਾ ਤੇ 200 ਰੁਪਏ ਕਿਲੋ ਕਿਵੇਂ ਵਿਕ ਜੂਗਾ ਬਿਹਾਰ ਦੇ ਵਿੱਚ ਜੀ ਸਭ ਤੋਂ ਵੱਡੀ ਮਾਰ ਹੀ ਇਸ ਟਾਈਮ ਤੇ ਸ਼ਹਿਰ ਨੂੰ ਇਹ ਪੈ ਰਹੀ ਆ ਕਿ ਲੋਕ ਆਪਣੀ ਸਿਹਤ ਵੱਲੋਂ ਸ਼ਾਇਦ ਮੇਰਾ ਖਿਆਲ ਉਹਨਾਂ ਖਿਆਲ ਨਹੀਂ ਕਰਦੇ ਜਿੰਨਾ ਸਸਤੀ ਚੀਜ਼ ਲੈਣ ਵੱਲ ਖਿਆਲ ਕਰਦੇ ਨੇ ਤੇ ਸਾਡੀ ਲੁਧਿਆਣਾ ਨਿਵਾਸੀਆਂ ਨੂੰ ਇਹੀ ਬੇਨਤੀ ਆ ਸਮੁੱਚੀ ਐਸੋਸੀਏਸ਼ਨ ਬੈਠੀ ਆ ਸਮੁੱਚੇ ਆ ਪਸ਼ੂ ਪਾਲਕ ਬੈਠੇ ਨੇ ਤਕਰੀਬਨ 1400 ਤੋਂ ਵੱਧ ਇੱਥੇ ਸਾਡੇ ਪਸ਼ੂ ਪਾਲਕ ਭਰਾ ਸੀਗੇ 1400 ਤੋਂ ਵੱਧ ਡੇਰੀ ਸੀਗੀ ਜਿਹਦੇ ਵਿੱਚ ਹੁਣ 50% ਤੋਂ ਘਟ ਕੇ ਤਕਰੀਬਨ 700 ਤੋਂ ਵੀ ਘੱਟ ਪਰਿਵਾਰ ਜਿਹੜੇ ਨੇ ਉਹ ਹੁਣ ਪਸ਼ੂ ਪਾਲਕ ਰਹਿ ਗਏ ਨੇ ਦੇ 700 ਤੋਂ ਵੱਧ ਵਾਲੇ ਲੋਕਾਂ ਨੇ ਜਿਹੜੇ ਸਾਡੇ ਭੈਣ ਭਰਾ ਸੀ ਜਿਹੜੇ ਸ਼ਹਿਰ ਨਿਵਾਸੀ ਸੀਗੇ ਜਿਹੜੇ ਜਿਨ੍ਹਾਂ ਦਾ ਬੜਾ ਵਧੀਆ ਸੀਗਾ ਇਹ ਪਸ਼ੂਆਂ ਦਾ ਧੰਦਾ ਸਫਲ ਪਸ਼ੂ ਪਾਲਕਾਂ ਦੇ ਵਿੱਚੋਂ ਆਉਂਦੇ ਸੀਗੇ ਉਹ ਸਾਰਿਆਂ ਨੇ ਜਿਹੜਾ ਉਹ ਹੌਲੀ ਹੌਲੀ ਛੱਡ ਗਏ ਸਾਡੀ ਗਲੀ ਦੇ ਵਿੱਚ ਪੰਡਜੀ ਨਹੀਂ ਸੀਗੇ ਇੱਥੇ ਬੈਠੇ ਭਾਜੀ ਆਪਣੇ ਸੁਖਵਿੰਦਰ ਸਿੰਘ ਜੀ ਨਾਲ ਗਵਾਂਢੀ ਅੱਜ ਤੋਂ 8 ਦਿਨ ਪਹਿਲਾਂ ਉਹਨਾਂ ਦੇ ਕੋਲੇ 60 ਤੋਂ ਵੱਧ ਵੱਧ ਪਸ਼ੂ ਸੀਗੇ ਔਰ ਸਾਰੇ ਇੱਕਦਮ ਉਹਨਾਂ ਨੇ ਵੇਚਤੇ ਜਿਹਨਾਂ ਪੁੱਛਿਆ ਗਿਆ ਉਹ ਕਹਿੰਦੇ ਜੀ ਕੀ ਕਰੀਏ ਵੱਜਦਾ ਹੀ ਕੁਝ ਨਹੀਂ ਹੈ ਇਸ ਕਰਕੇ ਜੇ ਆਪਾਂ ਨਕਲੀ ਦੁੱਧ ਨਕਲੀ ਖੋਆ ਨਕਲੀ ਪਨੀਰ ਨਕਰੀ ਘਿਓ 2 250 ਰੁਪਏ ਕਿਲੋ ਕਿਤੇ ਦੱਸੋ ਤੁਸੀਂ ਦੇਸੀ ਕਿਉ ਕਿਤੇ ਮਿਲਦਾ 1100 1100 ਰੁਪਏ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਉਹ ਸਾਨੂੰ ਅਸੀਂ ਤਿਆਰ ਕਰਦੇ ਆ ਨਾ ਜੇ ਵਧੀਆ ਘਿਓ ਤਾਂ ਸਾਨੂੰ ਪੈਂਦਾ 1000 1100 ਰੁਪਏ ਨੂੰ ਤੇ ਜੇ ਆਪਾਂ 250 ਰੁਪਏ ਕਿਲੋ ਬਾਜ਼ਾਰ ਦੇ ਵਿੱਚੋਂ ਲੈ ਲਾਂਗੇ ਆਪਾਂ ਕਰੀਮ ਦੇਖਦੇ ਆ ਜਗ੍ਹਾ ਜਗ੍ਹਾ ਹੁਣ ਤੁਸੀਂ ਦੇਖੋ ਫਾਸਟ ਫੂਡ ਦੀਆਂ ਜਿਹੜੀਆਂ ਰੇੜੀਆਂ ਨੇ ਉਹਨਾਂ ਦੇ ਕੋਲੇ ਕਰੀਮ ਹੁੰਦੀ ਆ ਕਿ ਕਿਲੋ ਕਰੀਮ ਮੇਰੇ ਖਿਆਲ ਨਾਲ 90 ਰੁਪਏ ਦੀ ਲੈ ਕੇ ਆਉਂਦੇ ਜੀ ਦੱਸੋ ਉਹ ਪੈਕਟ ਉਹਦਾ 90 ਰੁਪਏ ਦਾ ਹੁੰਦਾ ਵਾ کریم ਤੋਂ ਕਿਹੜੀ ਕਰੀਮ ਹੋਈ ਜਿਹੜੀ 90 ਰੁਪਏ ਦੀ ਕਿਲੋ ਹੋਈ ਉਹ ਪਤਾ ਨਹੀਂ ਉਹਦੇ ਉਹ ਕੀ ਆ ਕੀ ਨਹੀਂ ਐ ਤੇ ਉਹ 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 ਫਾਸਟ ਫੂਡ ਦੇ ਵਿੱਚ ਪਾ ਕੇ ਉਹ ਜਿਹੜੇ ਪ੍ਰੋਸੀ ਜਾ ਰਹੇ ਨੇ ਤੇ ਆਪਣੇ ਭੈਣ ਭਰਾ ਜੀ ਉਹਦੇ ਵਿੱਚ ਸਾਡੇ ਪਰਿਵਾਰ ਵੀ ਸ਼ਾਮਲ ਆ ਤੁਹਾਡੇ ਵੀ ਸ਼ਾਮਲ ਆ ਸਾਰੇ ਆਪਾਂ ਖਾਈ ਜਾ ਰਹੇ ਆ ਪਾਪਾ ਇਸ ਚੀਜ਼ ਦਾ ਖਿਆਲ ਹੀ ਨਹੀਂ ਕਰਦੇ ਕਿ ਇਹ ਸਭ ਤੋਂ ਕਿੰਨੀਆਂ ਬਿਮਾਰੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ ਕਿਸੇ ਦਾ ਨੂੰ ਅਟੈਕ ਹੋ ਰਿਹਾ ਵਾ ਇਸ ਜੀ ਇਸੇ ਦੇ ਬੀਪਿਸ਼ੂ ਕਰਦਾ ਲਾਸ ਦੇ ਵਿੱਚ ਤੁਹਾਡੀ ਮੰਗ ਕੀ ਹੈ ਜੀ ਲਾਸ ਦੇ ਵਿੱਚ ਮੰਗ ਸਾਡੀ ਮੰਗ ਇਹੀ ਆ ਸ਼ਹਿਰ ਵਾਸੀਆਂ ਕੋਲੋਂ ਸਮੁੱਚੇ ਕਿ ਅਸੀਂ ਤੁਹਾਡੇ ਪੈਨਪਰਾ ਤੁਸੀਂ ਸਾਡੇ ਪੈਨਪਰਾ ਤੁਸੀਂ ਸਾਰਿਆਂ ਦੀ ਜਿੰਨੇ ਵੀ ਬੇਟੇ ਮੇਰੇ ਘਰ ਕਿੰਨੇ ਸ਼ਹਿਰ ਦੇ ਸਾਰਿਆਂ ਦੀ ਰਿਸ਼ਤੇਦਾਰੀਆਂ ਦੋਸਤੀਆਂ ਵੀ ਆਪਾਂ ਨਕਲੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਬਚਾ ਕੇ ਅਸਲੀ ਵੱਲ ਨਵਾਈਏ ਚਾਹੇ ਆਪਾਂ ਨੂੰ ਥੋੜਾ ਰੇਟ ਵਧ ਦੇਣਾ ਪੈ ਜਾਵੇ ਉਹਦੀ ਕੋਸਟ ਭਾਵੇਂ ਘੱਟ ਕਰ ਲਵੋ ਦੁੱਧ 5 ਕਿਲੋ ਲੈਂਦੇ ਹੋ ਤਾਂ 4 ਕਿਲੋ ਲੈ ਲਓ ਲੇਕਿਨ ਵਧੀਆ ਦੁੱਧ ਲਗੋ ਅੱਜ ਕੱਲ ਤੇ ਇੱਕ ਬੜਾ ਵਧੀਆ ਚੰਨੀਰਨ ਸਾਹਿਬ ਕੀ ਕਹਿਣਾ ਚਾਹੋਗੇ ਸਰ ਜੋ ਮਲਾਵਟ ਖੋਰੀ ਹੋ ਰਹੀ ਹੋਰੀ ਦੁੱਧ ਦੇ ਵਿੱਚ ਦੁੱਧ ਜਿਹੜੇ ਪਾ ਦਿੰਦੇ ਨੇ ਮਲਾਵਟ ਖੋਰੀ ਆ ਰਹੀ ਏ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਦੇਖੋ ਜੀ ਅਪੀਲ ਹੈ ਜਨਤਾ ਨੂੰ ਵੀ ਬਹੁਤ ਆਪਣੀ ਜਿਹੜੀ ਸਿਹਤ ਹੈ ਇਹਦੇ ਨਾਲ ਖਲਵਾੜ ਨਾ ਕਰੋ ਇਹ ਜੀਵਨ ਇੱਕ ਵਾਰ ਹੀ ਮਿਲਿਆ ਬਾਰ ਬਾਰ ਮਿਲਣਾ ਨਹੀਂ ਹੈ ਤੇ ਤੁਸੀਂ ਚੰਗਾ ਦੁੱਧ ਵਰਤੋ ਆਪਣੇ ਘਰ ਦੇ ਵਿੱਚ ਚੰਗੇ ਦੁੱਧ ਦੀਆਂ ਬੜੀਆਂ ਨਿਸ਼ਾਨੀਆਂ ਆਜ ਕੱਲ ਆਧੁਨਿਕ ਯੋਗ ਹੈ ਹਰ ਜਗ੍ਹਾ ਦੇ ਉੱਤੇ ਅਵੇਲੇਬਲ ਹੈ ਲੈਬਾਰਟਰੀਜ਼ ਵਿੱਚ ਤੁਸੀਂ ਉੱਤੇ ਚੈੱਕ ਕਰਾ ਸਕਦੇ ਹੋ ਦੁੱਧ ਨੂੰ ਮਾਨਨੇ ਦੇ ਤੌਰ ਤੇ ਦੁੱਧ ਦੀ ਸਾਰੀ ਫੈਟ ਜਾਂ ਐਸ ਐਨ ਐਫ ਵਗੈਰਾ ਚੈੱਕ ਹੋ ਜਾਂਦੀ ਹੈ ਤੇ ਕੋਈ ਉਹ ਬੜੀ ਵੱਡੀ ਗੱਲ ਨਹੀਂ ਹੈਗੀ ਦੁੱਧ ਦੀ ਪਛਾਣ ਕਰਨੀ ਲੋਕ ਆਪ ਇਸ ਗੱਲ ਤੋਂ ਜਾਗਰੂਕਤ ਹੋਣੇ ਚਾਹੀਦੇ ਆ ਦੁੱਧ ਦਾ ਰੇਟ ਦੇਖੋ ਮੈਂ ਖੁਦ ਡੈਰੀ ਫਾਰਮਰ ਆ ਸਾਨੂੰ ਦੁੱਧ ਦਾ ਆਪਣੇ ਘਰੇ ਜਿਹੜੀ ਕਾਸਟਿੰਗ ਆ ਸਾਨੂੰ 65 ਤੋਂ ਲੈ ਕੇ 70 ਰੁਪਏ ਕਿਲੋ ਪੈਂਦੀ ਆ ਤੇ ਅਸੀਂ ਉਹਨੂੰ ਜੇ ਸੇਲ ਕਰਾਂਗੇ ਤਾਂ 80 ਰੁਪਏ ਕਿਲੋ ਦੇ ਆਸਪਾਸ ਸੇਲ ਕਰਾਂਗੇ ਤੇ ਲੋਕੀ ਹੁਣ ਦੁੱਧ ਲੈਂਦੇ ਆ ਜੀ ਦੇਖੋ 50 55 60 ਰੁਪਏ ਉਦੋਂ ਦੇ ਵਿੱਚ ਦੇਖੋ ਅਡਲਟਰੇਸ਼ਨ ਹੁੰਦੀ ਹੈ ਮਾਰੇ ਕੈਮੀਕਲ ਪਾਏ ਜਾਂਦੇ ਆ ਉਸ ਤੋਂ ਦਾ ਸਿੱਧਾ ਸਿਹਤ ਲਈ ਹਾਨੀ ਕਰਕੇ ਇੱਕ ਛੋਟੀ ਜੀ ਮਿਸਾਲ ਦੇਣਾ ਚਾਹੂੰਗਾ ਤੁਹਾਨੂੰ ਅੱਜ ਤੋਂ 15-20 ਸਾਲ ਪਹਿਲਾਂ ਅਸੀਂ ਕਿਸੇ ਫੰਕਸ਼ਨ ਤੇ ਜਾਂਦੇ ਸੀ ਤਾਂ ਬਹੁਤ ਤੁਹਾਨੂੰ ਦੇਖਣ ਨੂੰ ਮਿਲਦਾ ਸੀ ਕਿ ਪਨੀਰ ਦੇ ਪਕੌੜੇ ਇੱਕ ਬੜੀ ਵੱਡੀ ਚੀਜ਼ ਮੰਨੀ ਜਾਂਦੀ ਹੁੰਦੀ ਸੀ ਵੀ ਪਨੀਰ ਦੇ ਪਕੌੜੇ ਰੱਖੇ ਤਾਂ ਬੜਾ ਵੱਡਾ ਫੰਕਸ਼ਨ ਹੈ ਬਹੁਤ ਘੱਟ ਲੋਕ ਪਨੀਰ ਦਾ ਯੂਜ਼ ਕਰਦੇ ਹੁੰਦੇ ਸੀ ਤੇ ਅੱਜ ਤੁਸੀਂ ਦੇਖੋ ਹਰ ਪੈਲਸ ਦੇ ਵਿੱਚ ਪਨੀਰ ਦੇ ਪਕੌੜੇ ਇਦਾਂ ਰੁੱਲਦੇ ਹੁੰਦੇ ਆ ਜਿਦਾਂ ਆਲੂ ਦੇ ਚਿਪਸ ਆ ਉਹਦਾ ਕਾਰਨ ਇਹੀ ਹੈ ਕਿ ਉਹ ਜਿਹੜਾ ਪਨੀਰ ਹੈ ਉਹ 180 ਰੁਪਏ ਕਿਲੋ ਦਾ ਪਨੀਰ ਹੈ ਵੱਡੇ ਵੱਡੇ ਪੈਸਾਂ ਦੇ ਵਿੱਚ ਮੈਂ ਲਿਖ ਕੇ ਦਿੰਦਾ ਗਰੰਟੀ ਐ ਇਸ ਗੱਲ ਦੀ ਉਹ ਸਾਰਾ ਹੀ ਮਾੜਾ ਪਨੀਰ ਯੂਜ਼ ਕਰਦੇ ਕੋਈ ਆਪਣੇ ਮੁਨਾਫੇ ਵਾਸਤੇ ਮਾੜਾ ਪਨੀਰ ਯੂਜ਼ ਕਰਦੇ ਆ ਉਹ ਆਮ ਤੁਸੀਂ ਆਪ ਦੇਖਿਆ ਕਿ ਪਨੀਰ ਹੁਣ ਇਦਾਂ ਹੁੰਦਾ ਜਿਵੇਂ ਆਲੂ ਦੇ ਚਿਪਸ ਹੁੰਦੇ ਮੇਰਾ ਨਾਮ ਹਰਜਨ ਸਿੰਘ ਹੈ ਜੀ ਹਾਂ ਜੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਹੀ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਦੁੱਧ ਅਸੀਂ ਪੈਦਾ ਕਰਦੇ ਹਾਂ ਉਹਦੀ ਕਾਸਟ ਆਫ ਪ੍ਰੋਡਕਸ਼ਨ ਆ ਜਿਹੜੀ ਸਾਡੀ ਉਹ ਸਾਨੂੰ 60 ਤੋਂ 65 ਰੁਪਏ ਕਾਸਟ ਆਫ ਪ੍ਰੋਡਕਸ਼ਨ ਪੈਂਦੀ ਹੈ ਸਰ ਇੱਥੇ ਤਿਆਰ ਕਰਨ ਦੀ ਪੈਦਾ ਕਰਨ ਦੀ ਜਿਹਦੇ ਵਿੱਚ ਸਾਡੇ ਲੇਬਰ ਦੇ ਖਰਚੇ ਬਿਜਲੀ ਦੇ ਹੋਰ ਸਾਰੇ ਖਰਚੇ ਪੈਂਦੇ ਤੇ ਜਿਹੜਾ ਮਾਰਕੀਟ ਦੇ ਵਿੱਚ 55 ਰੁਪਏ ਜਾਂ 50 ਰੁਪਏ ਦੁੱਧੋ ਵਿਕ ਰਹੇ ਉਹ ਕਿਹੜਾ ਦੁੱਧ ਉਹ ਕਿਹੋ ਜਿਹਾ ਦੁੱਧ ਹੋਊਗਾ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਵੀ ਚੰਗੀਆਂ ਦੁਕਾਨਾਂ ਵੀ ਹੈਗੀਆਂ ਚੰਗੇ ਹੈਗੇ ਆ ਡੈਰੀ ਵਾਲੇ ਆਪਣੇ ਜਿਹੜੇ ਸ਼ਹਿਰ 'ਚ ਦੁੱਧੋ ਵੇਚਦੇ ਆ ਉਹਨਾਂ ਤੋਂ ਦੁੱਧ ਲਓ ਚੰਗੇ ਰੇਟ ਤੇ ਲਓ ਜੀ ਇਹ ਸਾਡੀ ਅਪੀਲ ਹੈ ਜੀ ਲੋਕਾਂ ਨੂੰ ਜਿੰਨੇ ਡੈਰੀਆਂ ਸੀ ਅੱਜ ਤੋਂ 20 ਸਾਲ ਪਹਿਲਾਂ ਉਹਦੇ ਵਿੱਚੋਂ 50% ਡੈਰੀਆਂ ਆਪਣੇ ਵੇਚ ਕੇ ਚਲੇ ਗਏ ਨੇ ਕਾਰਨ ਹੈ ਕਿ ਦੁੱਧ ਦਾ ਰੇਟ ਸਹੀ ਨਹੀਂ ਮਿਲਦਾ ਉਹਨਾਂ ਨੂੰ ਕਿਸੇ ਡੈਰੀ ਦੇ ਵਿੱਚ ਕੁਆਟਰ ਆਲਮੋਸਟ 50% ਕੁਆਟਰ ਬਣ ਗਏ ਨੇ ਜਾਂ ਇੱਥੇ ਗਡਾਊਨ ਬਣ ਗਏ ਨੇ ਟਰੈਲਾਂ ਦੇ ਤੇ ਜਾਂ ਕਈ ਡੈਰੀ ਵਾਲੇ ਨੇ ਆਪਣਾ ਦਾਣਾ ਸਟੋਰ ਕਰ ਲਏ ਨੇ ਜਦੋਂ ਸੀਜ਼ਨ ਆਉਂਦਾ ਆਹ ਅਪ੍ਰੈਲ ਮਈ ਚ ਉਹ ਸਟੋਰ ਕਰ ਲੈਂਦੇ ਨੇ ਤਾਂ ਉਹ ਅੱਗੇ ਲੈ ਕੇ ਲੜਦੇ ਨੇ ਤੇ ਇਸ ਕਰਕੇ ਸ਼ਹਿਰ ਦੀ ਵਾਦੀ ਅੱਜ ਤੋਂ 20 ਸਾਲ ਪਹਿਲਾਂ 25 ਲੱਖ 20 ਲੱਖ ਸੀ ਅੱਜ 50 ਲੱਖ ਦੇ ਕੋਲੇ ਹੋਣ ਨੂੰ ਫਿਰਦੀ ਆ ਤੇ ਦੁੱਧ ਪਨੀਰ ਕਿੱਥੋਂ ਆ ਰਿਹਾ ਯਾਰ ਫਾਰਮਰ ਕੱਢੀ ਜਾਂਦੇ ਨੇ ਦੁੱਧ ਪਨੀਰ ਕਿੱਥੋਂ ਆ ਰਿਹਾ ਇਹ ਗੱਲ ਸੋਚਣ ਵਾਲੀ ਆ ਪਿੰਡਾਂ ਦੇ ਵਿੱਚ ਵੀ ਜਿਹੜੇ ਪਾਲਕੂ ਸੀ ਉਹ ਵੀ ਆਪਣਾ ਕੰਮ ਛੱਡੀ ਜਾਂਦੇ ਨੇ ਕੱਟੀ ਬੱਚੀ ਪਾਲਣੀ ਔਕੀ ਹੋ ਗਈ ਪਹਿਲਾਂ ਸਾਡੇ ਡੈਰੀ ਕੰਪਲੈਕਸ ਦੇ ਵਿੱਚ ਪਿੰਡਾਂ ਵਾਲੇ ਇਕੱਟੀਆਂ ਬੱਚੀਆਂ ਲੈ ਜਾਂਦੀ ਸੀ ਪਾਲਦੇ ਸੀ ਤੇ ਵੇਚਦੇ ਸੀ ਉਹ ਹੁਣ ਅੱਗੇ ਉਹ ਕੰਮ ਹੀ ਨਹੀਂ ਰਿਹਾ ਪ੍ਰੋਫਿਟ ਵਾਲਾ ਤੇ ਉਹ ਕਿੱਥੋਂ ਲੈ ਕੇ ਜਾਣਗੇ ਇਹ ਜਿਹੜੀਆਂ 30 ਬੱਚੀਆਂ ਯੂਪੀ ਬਿਹਾਰ ਮਹਾਰਾਸ਼ਟra ਜਾ ਰਿਹਾ ਮੰਨ ਲਓ ਤੇ ਸਾਡੀ ਗਵਰਨਮੈਂਟ ਨੂੰ ਸਟੇਟ ਗਵਰਨਮੈਂਟ ਨੂੰ ਧਿਆਨ ਦੇਣਾ ਪੈਣਾ ਕਿ ਪੰਜਾਬ ਦਾ ਮੇਨ ਕਿੱਤਾ ਸੀ ਇਹ ਜਿਹੜਾ ਪੰਜਾਬ ਦਾ ਜਿਹੜਾ ਛੋਟਾ ਜ਼ਿਮੀਂਦਾਰ ਸੀ ਉਹ ਨਾਲ 20 25 ਪਸ਼ੂ ਪਾ ਕੇ ਦੁੱਧ ਵੇਚ ਕੇ ਆਪਣਾ ਕੰਮ ਚਲਾਉਂਦਾ ਸੀ ਉਹ ਹੁਣ ਜਦੋਂ ਪ੍ਰੋਫਿਟੇਬਲ ਹੀ ਨਹੀਂ ਰਿਹਾ ਤੇ ਉਹ ਕਿੱਦਾਂ ਚਲਾਉਣਗੇ ਇਸ ਕਰਕੇ ਖਾਸ ਧਿਆਨ ਦੇਣਾ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਤੁਸੀਂ 20 ਰੁਪਏ/ਕਿਲੋ ਵਧਾ ਦਿਓ 30 ਰੁਪਏ/ਕਿਲੋ ਵਧਾ ਦਿਓ ਅਸੀਂ 5-7 ਰੁਪਏ ਦੀ ਮਾਰਕ ਕਹਿੰਨੇ ਵੀ 5-7 ਰੁਪਏ ਇੱਕ ਵਾਰ ਪੈ ਜਾਣ ਦੁੱਧ ਦੇ ਵਿੱਚ ਤੇ ਅਸੀਂ ਸਟੇਬਲ ਹੋ ਜੇ ਸਾਡਾ ਧੰਦਾ ਤੇ ਹਰ ਸਾਲ 2.5 ਰੁਪਏ ਦੁੱਧ ਦੇ ਪਈ ਜਾਣ ਤੇ ਕੰਮ ਚੱਲੀ ਜਾਊਗਾ ਕਿਉਂਕਿ ਹਰ ਸਾਲ ਗਵਰਨਮੈਂਟ ਕਣਕ ਦੇ ਵਿੱਚ ਰੇਟ ਤੇ 100-150 ਰੁਪਏ ਪਾਉਂਦੀ ਹੈ ਸੈਂਟਰ ਗਵਰਨਮੈਂਟ ਉਹ ਆਫਟਰ ਆਲ ਫੇਅਰ ਸਾਡੇ ਤੇ ਹੀ ਆਉਣਾ ਨਾ ਜੀ ਕਣਕ ਨੇ ਮਹਿੰਗੀ ਹੋਣਾ ਜਦੋਂ ਕਣਕ ਮਹਿੰਗੀ ਹੋਗੀ ਦਾਣਾ ਮਹਿੰਗਾ ਹੋ ਗਿਆ ਹਰ ਚੀਜ਼ ਮਹਿੰਗੀ ਹੋਗੀ ਉਹਨਾਂ ਦੇ ਵੀ ਬਣਦਾ ਕਣਕ ਮਹਿੰਗੀ ਉਹਨਾਂ ਦੇ ਵੀ ਖਰਚੇ ਵੱਧਦੇ ਨੇ ਤੇ ਇਸ ਕਰਕੇ ਸਾਡਾ ਵੀ ਖਿਆਲ ਕੀਤਾ ਜਾਵੇ ਨਾਲ ਦੁੱਧ ਦਾ ਵੀ ਜਿਹੜਾ ਰੇਟ ਆ ਨਾ ਉਹ ਨਾਲ ਹਰ ਸਾਲ ਵਧਾਵੇ